ਕੀ ਮਾਮਲਾ ਹੈ?
ਹਾਂਜੀ, ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਮਾੜੇ ਅਨਸਰ ਹੈ, ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ। ਅੱਜ phagwara ਪੁਲਿਸ ਨੂੰ ਉਸੇ ਲੜੀ ਦੇ ਵਿੱਚ ਬਹੁਤ ਅੱਛੀ ਸਫਲਤਾ ਹਾਸਲ ਹੋਈ ਹੈ। ਡੀਐਸਪੀ phagwara, ਉਹਨਾਂ ਦੇ ਸੁਪਰਵਿਜ਼ਨ ਦੇ ਵਿੱਚ ਐਸਐਚਓ ਸਿਟੀ ਔਰ ਇੰਚਾਰਜ ਪੀਸੀਆਰ ਵੱਲੋਂ ਇੱਕ ਜੁਆਇੰਟ ਨਾਕਾਬੰਦੀ ਕੀਤੀ ਗਈ ਸੀ। ਦੋ ਸ਼ੱਕੀ ਨੌਜਵਾਨਾਂ ਦੀ ਚੈਕਿੰਗ ਕਰਨ ਉਪਰੰਤ ਉਹਨਾਂ ਦੇ ਕੋਲੋਂ 10 ਕਿਲੋ ਗਾਂਜਾ ਰਿਕਵਰ ਹੋਇਆ ਹੈ। ਇਸ ਉਪਰੰਤ FIR number 252 under relevant sections of NDPS register ਕੀਤੀ ਗਈ ਹੈ। ਦੋ ਦੋਸ਼ੀ ਜੋ ਗ੍ਰਿਫਤਾਰ ਨੇ, ਉਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਰਕੇਸ਼ ਕੁਮਾਰ ਪੁੱਤਰ ਗੌਰੀ ਸ਼ੰਕਰ, ਇਹ ਗੁਰਾਇਆ ਥਾਣੇ ਦਾ ਰਹਿਣ ਵਾਲਾ ਹੈ ਔਰ ਦਿਨੇਸ਼ ਮੰਡਲ ਜਿਹੜਾ ਕਿ ਬਿਹਾਰ ਦਾ ਰਹਿਣ ਵਾਲਾ ਹੈ। ਇਹਨਾਂ ਪਾਸੋਂ ਜਿਹੜੀ ਰਿਕਵਰੀ ਹੋਈ ਹੈ, ਇਹਦੇ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਵੀ ਇਨਵੈਸਟੀਗੇਸ਼ਨ ਅੱਗੇ ਫਰਦਰ ਕੀਤੀ ਜਾ ਰਹੀ ਹੈਗੀ ਹੈ ਤੇ ਬਹੁਤ ਅੱਛੀ ਰਿਕਵਰੀ ਥਾਣਾ ਸਿਟੀ ਨੇ ਕਰੀ ਹੈ। ਤੇ ਇਸ ਦੇ ਨਾਲ ਹੀ ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਨਸ਼ਾ ਤਸਕਰਾਂ ਦੇ ਜਿਹੜੀ ਹੈਗੀ ਉਹਦੇ ਰਿਗਾਰਡਿੰਗ ਦਿਓ। ਸਾਡੀਆਂ ਲਗਾਤਾਰ ਜਿਹੜੀਆਂ ਸੰਪਰਕ ਕਮੇਟੀਆਂ ਦੀਆਂ ਮੀਟਿੰਗਸ ਚੱਲ ਰਹੀਆਂ ਨੇ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਨਸ਼ਾ ਨੂੰ ਜਿਹੜਾ ਹੈ ਕਿ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਹੈ ਕਿ ਸਾਨੂੰ ਤੁਹਾਡੇ ਵੱਲੋਂ ਕੋਆਪਰੇਸ਼ਨ ਮਿਲੇਗੀ। ਧੰਨਵਾਦ।